ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਗਿਆਨੀ ਬਲਜੀਤ ਸਿੰਘ ਦਾਦੂਵਾਲ ਜੀ ਬੋਲਦੇ ਜੀ?
ਬੋਲ ਰਿਹਾ ਜੀ।
ਅੱਛਾ, ਤੇ ਹੋਰ ਭਾਈ ਸਾਹਿਬ ਠੀਕ ਹੋ?
ਗੁਰੂ ਦੀ ਕਿਰਪਾ ਜੀ।
ਠੀਕ ਹੈ ਜੀ। ਤੇ ਭਾਈ ਸਾਹਿਬ, ਮੈਂ ਹਰਮਨਦੀਪ ਸਿੰਘ ਤੁੜ ਬੋਲ ਰਿਹਾ ਪ੍ਰਚਾਰਕ।
ਜੀ।
ਭਾਈ ਸਾਹਿਬ, ਉਹ ਇੱਕ ਜੋ ਫੋਟੋ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਹੜੀ ਉਹ ਰਾਧਾ ਸੁਆਮੀਆਂ ਦੇ ਡੇਰੇ ਤੇ ਆਪ ਜੀ ਗਏ ਹੋ, ਬੜਾ ਰੌਲਾ ਪਾ ਰਹੇ ਸਾਡੇ ਲੋਕ, ਕੀ ਗੱਲ ਹੋਈ ਉਹ?
ਨਹੀਂ, ਉਹ ਡੇਰਾ ਬਿਆਸ ਦੀ ਨਹੀਂ ਹੈ, ਉਹ ਹੈਗੀ ਹੈ ਜਗਮਾਲ ਵਾਲੀ, ਜਿਹੜਾ ਮੇਰੇ ਗੁਰਦੁਆਰਾ ਦਾਦੂ ਸਾਹਿਬ ਤੋਂ ਪੰਦਰਾਂ ਕੁ ਮਿੰਟ ਦਾ ਰਸਤਾ ਹੈ, ਡਿਸਟ੍ਰਿਕਟ ਸਿਰਸਾ ਦੇ ਵਿੱਚ।
ਅੱਛਾ ਅੱਛਾ ਅੱਛਾ।
ਹਾਂ, ਇਹ ਇੱਕ ਇੰਡੀਪੈਂਡੈਂਟ ਜਿਹੜਾ ਹੈਗਾ ਸਥਾਨ ਹੈਗਾ, ਜਿਹੜਾ ਗੁਰਬਖਸ਼ ਸਿੰਘ ਮੈਨੇਜਰ ਸਾਹਿਬ ਸੀ ਉਹਨਾਂ ਨੂੰ ਕਹਿੰਦੇ, ਉਹਨਾਂ ਨੇ ਸਥਾਪਿਤ ਕੀਤਾ ਸੀਗਾ।
ਅੱਛਾ ਜੀ।
ਹਾਂਜੀ, ਔਰ ਉਹਨਾਂ ਤੋਂ ਬਾਅਦ ਜਿਹੜੇ ਸੀ ਵਕੀਲ ਬਹਾਦਰ ਚੰਦ ਸੀਗੇ, ਉਹਨਾਂ ਨੂੰ ਵਕੀਲ ਸਾਹਿਬ ਕਹਿੰਦੇ ਸੀਗੇ।
ਹੂੰ ਹੂੰ ਹੂੰ। ਅੱਛਾ।
ਔਰ ਉਹ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ। ਉਹ ਮੇਰੇ ਕੋਲ ਆਉਂਦੇ ਸੀਗੇ। ਉਹ ਕਿਸ ਤਰ੍ਹਾਂ ਮੇਲ ਵੀ ਇਸ ਤਰ੍ਹਾਂ ਹੋਇਆ ਕਿ ਉੱਨੀ ਸੌ ਅਠਾਨਵੇਂ ਚ ਜਦੋਂ ਮੈਂ ਗੁਰਦੁਆਰਾ ਦਾਦੂ ਸਾਹਿਬ ਇੱਥੇ ਉੱਨੀ ਸੌ ਛਿਆਨਵੇਂ ਚ ਮੈਨੂੰ ਸੰਗਤਾਂ ਲੈ ਕੇ ਆਈਆਂ, ਇੱਥੇ ਪ੍ਰਚਾਰ ਸ਼ੁਰੂ ਕੀਤਾ, ਤਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਜਿਹੜੇ ਗੁਰਬਖਸ਼ ਸਿੰਘ ਮੈਨੇਜਰ ਸੀਗੇ ਉਹ ਚੜ੍ਹਾਈ ਕਰ ਗਏ ਸੀ ਤੇ ਵਕੀਲ ਸਾਹਿਬ ਨੂੰ ਉੱਥੇ ਸੇਵਾ ਜਿਹੜੀ ਸੀ ਉਹ ਉਹ ਸੰਭਾਲ ਗਏ ਸੀਗੇ।
ਜੀ ਜੀ।
ਤਾਂ ਜਦੋਂ ਜਿਹੜੇ ਵਕੀਲ ਸਾਹਿਬ ਸੀ ਇਹ ਬਿਸ਼ਨੋਈ ਸਮਾਜ ਦੇ ਵਿੱਚੋਂ ਸੀ, ਇਹ ਕਦੇ ਗੁਰੂ ਘਰ ਨਹੀਂ ਸੀ ਗਏ, ਤਾਂ ਇਹਨਾਂ ਨੂੰ ਨਹੀਂ ਸੀਗਾ ਕਿ ਗੁਰਦੁਆਰਾ ਸਾਹਿਬ ਦੀ ਮਰਿਆਦਾ ਕੀ ਹੁੰਦੀ ਹੈ।
ਅੱਛਾ।
ਤਾਂ ਜਿਹੜੇ ਮੈਨੇਜਰ ਸਾਹਿਬ ਸੀ ਉਹ ਵੀ ਗੁਰੂ ਘਰਾਂ 'ਚ ਆਸੇ-ਪਾਸੇ ਪਿੰਡਾਂ ਦੇ ਵਿੱਚ ਜਾਂਦੇ ਹੁੰਦੇ ਸੀਗੇ।
ਜੀ ਜੀ।
ਤਾਂ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਪਿੰਡਾਂ 'ਚ ਅਖੰਡ ਪਾਠ ਸਾਹਿਬ ਵੱਖ-ਵੱਖ ਨਗਰਾਂ ਨੇ ਕਰਵਾਏ ਸੀਗੇ।
ਜੀ।
ਤਾਂ ਜਦੋਂ ਅਖੰਡ ਪਾਠ ਸਾਹਿਬ ਉੱਨੀ ਸੌ ਅਠਾਨਵੇਂ ਦੇ ਵਿੱਚ ਵੱਖ-ਵੱਖ ਨਗਰਾਂ 'ਚ ਹੋਏ ਤਾਂ ਵਕੀਲ ਸਾਹਿਬ ਨੂੰ ਵੀ ਸੰਗਤ ਬੁਲਾਉਂਦੀ ਸੀ ਜਿਹੜੇ ਅਖੰਡ ਪਾਠ ਸਾਹਿਬ ਕਰਾਉਂਦੇ ਸੀ, ਤੇ ਇਹਨਾਂ ਨੂੰ ਅੱਗੇ ਆਸਣ ਲਾ ਦੇਣਾ, ਜਿਵੇਂ ਕੁਰਸੀ ਵਗੈਰਾ, ਸੋਫਾ ਵਗੈਰਾ, ਤੇ ਉੱਤੇ ਬੈਠ ਜਾਂਦੇ ਸੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਹੀ।
ਅੱਛਾ ਜੀ।
ਤਾਂ ਮੇਰੇ ਕੋਲ ਇਲਾਕੇ ਦੀਆਂ ਸੰਗਤਾਂ ਨੇ ਸ਼ਿਕਾਇਤ, ਖਾਸ ਕਰਕੇ ਜਿਹੜੇ ਪੱਤਰਕਾਰ ਵੀਰ ਸੀਗੇ ਕਾਲਾਂ ਵਾਲੀ ਮੰਡੀ ਤੇ, ਉਹਨਾਂ ਨੇ ਸ਼ਿਕਾਇਤ ਕੀਤੀ ਕਿ ਇਸ ਤਰ੍ਹਾਂ ਗੁਰੂ ਸਾਹਿਬ ਦੇ ਸਾਹਮਣੇ ਕੋਈ ਕੁਰਸੀ ਲਾ ਕੇ ਬੈਠਦਾ। ਜਿਵੇਂ ਹੁਣ ਤਾਂ ਰੂਟੀਨ ਹੀ ਬਣ ਗਈ ਆ, ਗੁਰਦੁਆਰਿਆਂ 'ਚ ਵੀ ਕੁਰਸੀਆਂ ਲੱਗ ਗਈਆਂ ਬਹੁਤ ਥਾਵਾਂ ਤੇ, ਪਰ ਉਦੋਂ ਇਹ ਬਹੁਤ ਮਤਲਬ ਮਰਿਆਦਾ ਤੋਂ ਉਲਟ ਸਮਝਿਆ ਜਾਂਦਾ ਸੀ ਤੇ ਹੈ ਵੀ ਮਰਿਆਦਾ ਤੋਂ ਉਲਟ ਆ।
ਬਿਲਕੁਲ ਜੀ। ਬਿਲਕੁਲ ਹੈ ਜੀ।
ਤਾਂ ਮੇਰੇ ਕੋਲ ਜਦੋਂ ਇਹ ਮਸਲਾ ਆਇਆ ਤਾਂ ਮੈਂ ਇੱਕ ਲੈਟਰ ਲਿਖੀ ਸੀ ਵਕੀਲ ਸਾਹਿਬ ਨੂੰ। ਮੈਂ ਕਿਹਾ ਜੀ ਇਹ ਤੁਸੀਂ ਗੁਰਮਰਿਆਦਾ ਤੋਂ ਉਲਟ ਕਰ ਰਹੇ ਹੋ, ਹੋ ਸਕਦਾ ਤੁਸੀਂ ਅਣਜਾਣ ਹੋਵੋ, ਤੁਹਾਨੂੰ ਨਾ ਪਤਾ ਹੋਵੇ, ਤੁਹਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾ ਸਕਦਾ, ਇਸ ਕਰਕੇ ਤੇ ਤੁਸੀਂ ਇਹ ਮਰਿਆਦਾ ਦੀ ਉਲੰਘਣਾ ਨਾ ਕਰੋ।
ਜੀ।
ਗੁਰੂ ਸਾਹਿਬ ਦੇ ਸਾਹਮਣੇ ਕਦੇ ਕੁਰਸੀ ਤੇ ਮੇਜ਼ ਤੇ ਨਹੀਂ ਬੈਠਿਆ ਜਾ ਸਕਦਾ।
ਬਿਲਕੁਲ ਜੀ।
ਤਾਂ ਉਹਨਾਂ ਨੂੰ ਜਦੋਂ ਮੈਂ ਲੈਟਰ ਲਿਖੀ ਤਾਂ ਉਹ ਮੇਰੇ ਕੋਲ ਆ ਗਏ ਇੱਥੇ ਗੁਰਦੁਆਰਾ ਦਾਦੂ ਸਾਹਿਬ।
ਅੱਛਾ ਜੀ।
ਤਾਂ ਮੇਰੇ ਕੋਲ ਇੱਥੇ ਆਪਣੇ ਲੈ ਕੇ ਨਾਲ ਸਾਰੇ ਉਹਨਾਂ ਦੇ ਸੰਗੀ ਸਾਥੀ ਸੀ, ਤੀਹ ਪੈਂਤੀ ਗੱਡੀਆਂ ਸੀਗੀਆਂ, ਔਰ ਇੱਥੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਰੁਮਾਲਾ ਸਾਹਿਬ ਭੇਟ ਕੀਤਾ, ਔਰ ਫਿਰ ਮੇਰੇ ਨਾਲ ਡਿਸਕਸ ਹੋਈ। ਉਹਨਾਂ ਨੇ ਆਪਣੀਆਂ ਕਿਤਾਬਾਂ ਦਿਖਾਈਆਂ ਜਿਨ੍ਹਾਂ 'ਚ ਗੁਰੂ ਮਹਾਰਾਜ ਦੇ ਲਿਖੇ ਹੁਕਮਨਾਮੇ ਜੋ ਮਾਸ ਸ਼ਰਾਬ ਦੇ ਖਿਲਾਫ ਸੀਗੇ, ਉਹ ਹੁਕਮਨਾਮਾ ਸਾਹਿਬ ਮੈਨੂੰ ਦਿਖਾਏ।
ਅੱਛਾ ਅੱਛਾ।
ਫਿਰ ਉਹਨਾਂ ਨੇ ਇੱਕ ਲੈਟਰ ਦਿੱਤਾ ਜਿਹੜਾ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸੱਦਾ ਪੱਤਰ ਗਿਆ ਸੀ ਉੱਨੀ ਸੌ ਨੜਿਨਵੇਂ ਚ ਖਾਲਸੇ ਸਾਜਨਾ ਦਿਵਸ ਤੇ ਵਿਸਾਖੀ ਅਨੰਦਪੁਰ ਸਾਹਿਬ ਹਾਜ਼ਰ ਹੋਣ ਵਾਸਤੇ ਕਿ ਤੁਸੀਂ ਵੀ ਉਹਦੇ ਚ ਸ਼ਾਮਲ ਹੋਵੋ।
ਜੀ
ਉਹ ਵੀ ਦਿਖਾਇਆ। ਉੱਥੋਂ ਉਹਨਾਂ ਨਾਲ ਜਿਹੜਾ ਸੀ ਮੇਰਾ ਮਿਲਾਪ, ਉਹਨਾਂ ਨੇ ਖਿਮਾ ਜਾਚਨਾ ਕੀਤੀ ਕਿ ਸਾਨੂੰ ਇਸ ਮਰਜ਼ਾਦਾ ਦਾ ਨਹੀਂ ਸੀ ਪਤਾ, ਅੱਜ ਤੋਂ ਬਾਅਦ ਸਾਡੇ ਵੱਲੋਂ ਕਦੇ ਗੁਸਤਾਖੀ ਨਹੀਂ ਹੋਊਗੀ।
ਜੀ
ਤਾਂ ਮੁੜ ਕੇ ਵਕੀਲ ਸਾਹਿਬ ਦਾ ਮੇਰੇ ਕੋਲ ਆਉਣਾ ਜਾਣਾ, ਮੈਂ ਵੀ ਕਈ ਵਾਰ ਅਕਸਰ ਉਹਨਾਂ ਨੂੰ ਮਿਲਦਾ ਰਿਹਾ ਕਿ ਉਹਨਾਂ ਨਾਲ ਗੁਰਬਾਣੀ ਗੁਰਮਤਿ ਤੇ ਕਾਫੀ ਉਹ ਤਕਰੀਬਨ ਸਾਧੂ ਸੁਭਾਅ ਦੇ ਸੀ, ਗੁਰਬਾਣੀ ਕਥਾ ਕੀਰਤਨ ਦੀ ਗੱਲ, ਸਤਸੰਗ ਭਜਨ ਦੀ ਗੱਲ ਕਰਦੇ ਸੀ ਵੀ ਭਾਈ ਤੁਸੀਂ ਰੱਬ ਨਾਲ ਜੁੜੋ, ਵਾਹਿਗੁਰੂ ਨਾਲ ਜੁੜੋ। ਜਿਹੜੇ ਇਸ ਇਲਾਕੇ ਦੇ ਲੋਕ ਆ ਉਹਨਾਂ ਨੂੰ ਪਤਾ ਵਾ, ਪੰਜਾਬ ਵਿੱਚ ਉਹਨਾਂ ਬਾਰੇ ਬਹੁਤੀ ਕੋਈ ਜਾਣਕਾਰੀ ਨਹੀਂ, ਕਿਉਂਕਿ ਉਹਨਾਂ ਦੇ ਜਿਹੜੇ ਅਸਥਾਨ ਦੇ ਸ਼ਰਧਾਲੂ ਆ ਉਹ ਜ਼ਿਆਦਾ ਇੱਧਰ ਬਾੜਮੇਰ, ਹਰਿਆਣਵੀ, ਰਾਜਸਥਾਨੀ ਜਿਹੜੇ ਗੈਰ ਸਿੱਖ ਆ ਉਹ ਜ਼ਿਆਦਾ ਉਹਨਾਂ ਦੇ ਜਿਹੜੇ ਹੈਗੇ ਪੈਰੋਕਾਰ ਆ।
ਜੀ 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 ਜੀ।
ਤੋ ਇਸ ਤਰ੍ਹਾਂ ਉਹ ਜਿਹੜੇ ਸੀਗੇ ਉਹ ਪਿਛਲੇ ਦਿਨੀ ਆਪਣਾ ਅਕਾਲ ਚਲਾਣਾ ਕਰ ਗਏ।
ਜੀ ਜੀ।
ਉਹਨਾਂ ਦੇ ਜਿਹੜੇ ਸੀਗੇ ਅੱਗੇ ਮੁਖੀ ਥਾਪੇ, ਉਹ ਦੋ ਸੂਫੀ ਗਾਇਕ, ਤੁਸੀਂ ਵੀ ਸੁਣਿਆ ਹੋਊ ਕਦੇ ਉਹਨਾਂ ਦਾ, ਬਰਿੰਦਰ ਢਿੱਲੋਂ, ਸ਼ਮਸ਼ੇਰ ਲਹਿਰੀ। ਤਾਂ ਉਹ ਸੂਫੀ ਗਾਇਕ ਬੜਾ ਸਾਫ ਸੁਥਰਾ ਗਾਉਂਦੇ ਸੀ ਤੇ ਉਹ ਵਕੀਲ ਸਾਹਿਬ ਦੇ ਨਾਲ ਹੀ ਸੇਵਾ ਕਰਦੇ ਸੀ ਪਿਛਲੇ ਛੱਬੀ ਸਤਾਈ ਸਾਲ ਤੋਂ।
ਅੱਛਾ ਅੱਛਾ।
ਤਾਂ ਉਹਨਾਂ ਦੇ ਚੜ੍ਹਾਈ ਕਰਨ ਤੋਂ ਪਹਿਲਾਂ ਹੀ ਉਹ ਡੇਢ ਸਾਲ ਪਹਿਲਾਂ ਉਹਨਾਂ ਨੂੰ ਆਪਣੀ ਵਸੀਅਤ ਲਿਖ ਕੇ ਦੇ ਗਏ ਸੀ ਅਗਲੀ ਜ਼ਿੰਮੇਵਾਰੀ ਸਥਾਨ ਦੀ ਨਾ।
ਜੀ ਜੀ ਜੀ।
ਤਾਂ ਮੈਂ ਵੀ ਉਹਨਾਂ ਦੇ ਕੋਲੋਂ ਜਿਹੜੇ ਉਹ ਸੂਫੀ ਗਾਇਕ ਸੀ, ਦਸ ਗੁਰੂ ਸਾਹਿਬਾਨਾਂ ਦੀ ਐਲਬਮ, ਗੁਰੂਆਂ ਦੀ ਮਹਿਮਾ ਤੇ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ, ਉਹਨਾਂ ਦੇ ਕੋਲੋਂ ਉਹਨਾਂ ਨੂੰ ਕਹਿ ਕੇ, ਤੇ ਉਹ ਅੱਜ ਵੀ ਤੁਸੀਂ ਟਿਪਸ ਕੰਪਨੀ ਦੇ YouTube channel ਤੇ ਪਈ ਆ, ਲੱਖਾਂ ਨਹੀਂ ਕਰੋੜਾਂ ਲੋਕਾਂ ਨੇ ਉਹਨੂੰ ਦੇਖਿਆ।
ਜੀ ਜੀ।
ਔਰ ਉਹ ਜਿਹੜਾ ਹੈ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਾਰੇ ਕਿ ਦਿੰਦਾ ਹੈ ਸਹਾਰਾ ਮੈਨੂੰ ਪਲ ਪਲ ਜੋ, ਮੁਸ਼ਕਲ ਮੇਰੀ ਦਾ ਕਰਦਾ ਹੈ ਹੱਲ ਜੋ, ਹੋਰ ਕੋਈ ਨਹੀਂ ਉਹ ਹੈ ਗੁਰੂ ਗ੍ਰੰਥ ਸਾਹਿਬ।
ਜੀ ਜੀ
ਤਾਂ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਦੇ ਵਿੱਚ ਵੀ ਉਹਨਾਂ ਨੇ ਸ਼ਬਦ ਜਿਹੜੇ ਸੀ ਇੱਦਾਂ ਮਤਲਬ ਸੌਂਗ ਜਿਹੜੇ ਸੀ ਉਹ ਗਾਏ ਸੀਗੇ। ਤਾਂ ਉਹਨਾਂ ਦੀ ਜਿਹੜੀ ਆ ਹੁਣ ਦਸਤਾਰਬੰਦੀ ਹੋਈ ਸੀ ਪਿੱਛੇ, ਉਹਨਾਂ ਦੇ ਟਰਸਟ ਨੇ, ਉਹਨਾਂ ਦੇ ਜਿਹੜੇ ਪਹਿਲੇ ਸੰਤ ਉਹਨਾਂ ਦੇ ਪਰਿਵਾਰ ਨੇ ਕੀਤੀ ਸੀ।
ਜੀ।
ਤਾਂ ਡੇਰਾ ਬਿਆਸ ਮੁਖੀ ਜਿਹੜੇ ਉਹ ਵਿਦੇਸ਼ ਹੋਣ ਕਰਕੇ ਉਦੋਂ ਨਹੀਂ ਮੌਕੇ ਤੇ ਆਏ, ਤਾਂ ਹੁਣ ਉਹ ਵਿਦੇਸ਼ ਤੋਂ ਆਏ ਸੀ ਤੇ ਉੱਥੇ ਅਫਸੋਸ ਕਰਨ ਵਾਸਤੇ ਗਏ ਸੀਗੇ। ਤਾਂ ਅਫਸੋਸ ਕਰਨ ਵਾਸਤੇ ਗਏ ਸੀ ਜਦੋਂ ਮੈਂ ਵੀ ਉੱਥੇ ਸੀਗਾ, ਉਹਨਾਂ ਨੇ ਮੈਨੂੰ ਵੀ ਬੁਲਾਇਆ ਸੀਗਾ। ਤਾਂ ਉੱਥੇ ਜਿਹੜਾ ਸੀਗਾ ਜਗਮਾਲ ਵਾਲੀ, ਇਹ ਡਿਸਟ੍ਰਿਕਟ ਸਿਰਸਾ 'ਚ ਆ, ਗੁਰਦੁਆਰਾ ਦਾਦੂ ਸਾਹਿਬ ਤੋਂ ਪੰਦਰਾਂ ਕੁ ਮਿੰਟ ਦਾ ਰਸਤਾ। ਤਾਂ ਉਹਨਾਂ ਨੇ ਆਪਣੇ ਵੱਲੋਂ ਦਸਤਾਰ ਜਿਹੜੀ ਸੀ ਉਹ ਭੇਟ ਕੀਤੀ।
ਅੱਛਾ ਅੱਛਾ।
ਜਿਵੇਂ ਆਪਾਂ ਦੇਖਦੇ ਹਾਂ ਸਿੱਖ ਸੰਪਰਦਾਵਾਂ ਜਦੋਂ ਕੋਈ ਸੰਤ ਮਹਾਤਮਾ ਚੜ੍ਹਾਈ ਕਰਦੇ, ਵੱਖ-ਵੱਖ ਸੰਪਰਦਾਵਾਂ ਦਸਤਾਰ ਭੇਟ ਕਰਦੀਆਂ ਨਾ, ਇਸੇ ਤਰ੍ਹਾਂ ਇਹਨਾਂ ਨੇ ਆਪਣੇ ਵੱਲੋਂ ਉੱਥੇ ਅਫਸੋਸ ਕਰਨ ਗਏ, ਇਹਨਾਂ ਨੇ ਦਸਤਾਰ ਭੇਟ ਕੀਤੀ ਸੀ।
ਹਾਂਜੀ ਹਾਂਜੀ ਬਿਲਕੁਲ।
ਉਹ ਤੁਹਾਨੂੰ ਪਤਾ ਵੀ ਹਰੇਕ ਦੀ ਸੋਚ ਆਪੋ ਆਪਣੀ ਹੁੰਦੀ ਆ, ਕੋਈ ਨੈਗੇਟਿਵ ਲੈਂਦਾ, ਕੋਈ ਪੋਜ਼ੀਟਿਵ ਲੈਂਦਾ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਇਹਨਾਂ ਨੂੰ ਅਸੀਂ ਜਿਹੜੇ ਸੀਗੇ ਹੁਣ ਇਹ ਜਿਹੜੇ ਉੱਥੇ ਮਹਾਤਮਾ ਬਰਿੰਦਰ ਸਿੰਘ ਢਿੱਲੋਂ ਜਿਨ੍ਹਾਂ ਨੂੰ ਜ਼ਿੰਮੇਵਾਰੀ ਮਿਲੀ, ਕੱਲ੍ਹ ਅਸੀਂ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਧੰਨ ਗੁਰੂ ਰਾਮਦਾਸ ਦੇ ਦਰ ਤੇ, ਉੱਥੇ ਮੱਥਾ ਟੇਕਣ ਵਾਸਤੇ।
ਅੱਛਾ ਜੀ।
ਉੱਥੇ ਵੀ ਮੀਡੀਆ ਵਾਲੇ ਵੀਰਾਂ ਨੇ ਉਹਨਾਂ ਦੀ ਸਟੇਟਮੈਂਟ ਜਿਹੜੀ ਆ ਉਹ ਲਈ ਆ।
ਦੇਖੋ ਭਾਈ ਸਾਹਿਬ, ਜਿੱਥੋਂ ਤੱਕ ਮੇਰੀ ਵਿਚਾਰ ਆ, ਅੱਛਾ ਜੀ।
ਜੀ
ਪਤਾ ਕੀ ਆ, ਦੇਖੋ ਜੇ ਕੋਈ ਬੰਦਾ ਮੰਨ ਲਓ ਕਿਸੇ ਮਾੜੇ ਥਾਂ ਤੇ ਲੈ ਕੇ ਗਿਆ ਹੋਵੇ ਫਿਰ ਤੇ ਗੱਲ ਰੌਲਾ ਪਾਉਣ ਵਾਲੀ ਬਣਦੀ ਵੀ ਆ, ਪਰ ਜੇ ਮੰਨ ਲਓ ਕੋਈ ਗੁਰਦੁਆਰੇ ਨਾਲ ਆਪਾਂ ਪ੍ਰਚਾਰਕ, ਆਪਾਂ ਵੀ ਪ੍ਰਚਾਰਕ, ਮੈਂ ਵੀ, ਤੁਸੀਂ ਵੀ, ਮੰਨ ਲਓ ਜੇ ਗੁਰਦੁਆਰੇ ਦੇ ਵਿੱਚ ਖੜਿਆ ਤੇ ਫਿਰ ਮੈਨੂੰ ਨਹੀਂ ਲੱਗਦਾ ਕੋਈ ਏਡੀ ਵੱਡੀ ਰੌਲੇ ਵਾਲੀ ਗੱਲ ਹੈ ਜਿੱਡੀ ਵੀ ਜਿੱਦਾਂ ਰੌਲਾ ਪਾ ਤਾ ਸਾਡੇ ਲੋਕਾਂ।
ਜੀ ਹੂੰ ਅਸਲ ਜਿਹੜੀ ਗੱਲ ਆ ਨਾ ਅਸਲ ਜਿਹੜੀ ਗੱਲ ਆ ਨਾ ਤੁੜ ਸਾਹਿਬ, ਉਹ ਇਹ ਹੈ ਕਿ ਗਲਾਸ ਅੱਧਾ ਪਾਣੀ ਦਾ ਭਰਿਆ, ਉਹ ਅੱਧਾ ਖਾਲੀ ਆ ਕਿ ਭਰਿਆ, ਇਹ ਆਪੋ ਆਪਣੀ ਸੋਚ ਆ। ਜਿਹਨੇ ਭਰਿਆ ਵੇਖਣਾ ਉਹਨੇ ਕਹਿਣਾ ਭਰਿਆ ਅੱਧਾ, ਜਿਹਨੇ ਖਾਲੀ ਦੇਖਣਾ ਉਹਨੇ ਕਹਿਣਾ ਅੱਧਾ ਖਾਲੀ ਆ।
ਬਿਲਕੁਲ ਜੀ, ਬਿਲਕੁਲ
ਨੈਗੇਟਿਵ ਨੇ ਨੈਗੇਟਿਵ ਸੋਚਣਾ, ਪੋਜ਼ੀਟਿਵ ਨੇ ਪੋਜ਼ੀਟਿਵ ਸੋਚਣਾ। ਔਰ ਕਈ ਵਾਰੀ ਪਰਸਨੈਲਿਟੀ ਕਲੇਸ਼ ਆ, ਕਿਸੇ ਦੀ ਤੁਹਾਡੇ ਨਾਲ ਨਹੀਂ ਬਣਦੀ, ਕਿਸੇ ਦੀ ਮੇਰੇ ਨਾਲ ਨਹੀਂ ਬਣਦੀ, ਕਿਸੇ ਨੂੰ ਫੇਮ ਚਾਹੀਦੀ ਹੁੰਦੀ ਆ, ਕਿਸੇ ਨੇ ਰੋਟੀਆਂ ਸੇਕਣੀਆਂ ਹੁੰਦੀਆਂ, ਤੋਰੀ ਫੁਲਕਾ ਚਲਾਉਣਾ ਹੁੰਦਾ, ਉਹ ਹਰੇਕ ਆਪੋ ਆਪਣੇ ਤਰੀਕੇ ਨਾਲ ਸੋਚਦਾ।
ਜੀ ਜੀ ਹਾਂ,
ਔਰ ਕਈਆਂ ਨੂੰ ਜਾਣਕਾਰੀ ਵੀ ਨਹੀਂ, ਅਣਜਾਣ ਅਣਜਾਣਤਾ 'ਚ ਬਹੁਤ ਕੁਛ ਸਾਡੇ ਵੀਰ ਜਿਹੜੇ ਉਹ ਕਰ ਜਾਂਦੇ ਆ।
ਸਹੀ ਗੱਲ,
ਹੁਣ ਮੈਂ ਇੱਕ ਸਿੱਖ ਪ੍ਰਚਾਰਕ ਹਾਂ, ਪਿਛਲੇ ਅਠਾਈ ਸਾਲਾਂ ਤੋਂ ਸਿੱਖੀ ਦਾ ਪ੍ਰਚਾਰ ਪ੍ਰਚਾਰ ਕਰਦਿਆਂ ਲੜਾਈ ਵੀ ਸਰਸੇ ਵਾਲੇ ਨਾਲ ਲੜੀ, ਹੋਰ ਡੇਰਿਆਂ ਵਾਲਿਆਂ ਨਾਲ ਲੜੀ, ਔਰ ਇਹਦੇ 'ਚ ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ, ਸਾਰਾ ਕੁਛ ਅਸੀਂ ਝਾਕਿਆ ਹਨਾ, ਧਰਮ ਦਾ ਪ੍ਰਚਾਰ ਕੀਤਾ।
ਬਿਲਕੁਲ ਜੀ, ਬਿਲਕੁਲ
ਅਸੀਂ ਗੈਰ ਸਿੱਖਾਂ ਨੂੰ ਵੀ ਸਿੱਖੀ ਨਾਲ ਜੋੜਨ ਦਾ, ਗੁਰੂ ਘਰ ਨਾਲ ਜੋੜਨ ਦਾ ਸਾਡਾ ਮਕਸਦ ਹੋਣਾ ਚਾਹੀਦਾ। ਗੁਰੂ ਸਾਹਿਬ ਨੇ ਵੀ ਸਰਬੱਤ ਦੇ ਭਲੇ ਦੀ ਗੱਲ ਕੀਤੀ ਆ।
ਬਿਲਕੁਲ
ਬਾਕੀ ਜਿਹੜੇ ਗੈਰ ਸਿੱਖ ਡੇਰੇ ਆ, ਦੇਖੋ ਹਰੇਕ ਦੀ ਆਪਣੀ ਆਈਡੀਓਲੋਜੀ ਹੁੰਦੀ, ਆਪਣੀਆਂ ਪਰੰਪਰਾਵਾਂ ਹੁੰਦੀਆਂ ਨੇ ਹਨਾ, ਪਰ ਸਾਡੀ ਕੋਸ਼ਿਸ਼ ਰਹਿੰਦੀ ਅਸੀਂ ਹਰੇਕ ਨੂੰ ਗੁਰੂ ਘਰ ਨਾਲ ਜੋੜੀਏ, ਗੁਰੂ ਵਾਲੇ ਪਾਸੇ ਲੈ ਕੇ ਆਈਏ ਹਨਾ।
ਬਿਲਕੁਲ। ਇਸ ਗੱਲ ਬਾਰੇ ਨਾ ਬਾਬਾ ਇਸ ਗੱਲ ਬਾਰੇ ਨਾ ਬਾਬਾ ਬੰਤਾ ਸਿੰਘ ਜੀ ਵਿਚਾਰ ਕਰਦੇ ਹੁੰਦੇ ਆ ਕਿ ਜਿਵੇਂ ਨਾ ਸਾਡੇ ਕਈ ਐਸੇ ਪ੍ਰਚਾਰਕ ਆ, ਦੇਖੋ ਇਹ ਪ੍ਰਚਾਰਕ ਦਾ ਅਸਲ ਮਤਲਬ ਤੇ ਉਹ ਹੀ ਆ ਵੀ ਜਿਹੜਾ ਆਪਣੇ ਧਰਮ ਦਾ ਪ੍ਰਚਾਰ ਕਰਕੇ ਲੋਕਾਂ ਨੂੰ ਆਪਣੇ ਧਰਮ ਵੱਲ ਪ੍ਰੇਰੇ।
ਤਾਂ ਹੁਣ ਹੂੰ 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 ਹੁਣ
ਹੁਣ ਮੰਨ ਲਓ ਕਈ ਸਾਡੇ ਪ੍ਰਚਾਰਕ ਇਹੋ ਜਿਹੇ ਆ ਜਿਹੜੇ ਹੁਣ ਮੰਨ ਲਓ ਤੁਹਾਡੇ ਬਾਰੇ ਕਈਆਂ ਨੇ ਪਾ ਕੇ ਫੇਮ ਲੈ ਲਏ, ਉਹਨਾਂ ਲੋਕਾਂ ਦਾ ਅਸਲ ਮੋਟਿਵ ਇਹ ਹੀ ਆ ਕਿ ਉਹਨਾਂ ਦਾ ਜੋੜਨਾ ਨਹੀਂ ਆ, ਉਹਨਾਂ ਦਾ ਤੋੜਨਾ ਵਾ ਲੋਕਾਂ ਨੂੰ।
ਹੂੰ ਹੂੰ ਤੇ ਉਹਨਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ। ਮੈਂ ਦੇਖਦਾ ਦੋ ਛਲਾਰੂ ਜੇ ਆ, ਕੱਲ ਅਜੇ ਕੱਲ ਦੀ ਭੂਤ ਨਹੀਂ ਸਿਵਿਆ, ਜਦ ਉਹਨਾਂ ਨੇ ਬੜਾ ਬਣਾ ਕੇ ਨਾ ਉਹਨਾਂ ਦੀ ਕੋਈ ਗੱਲ ਨਾ ਕਹਾਣੀ।
ਉਹ ਗੋਲਕ ਚੋਰ।
ਪਹਿਲਾਂ ਉਹਨਾਂ ਨੇ ਚੋਲਾ ਪਾਇਆ ਹੁੰਦਾ ਸੀ, ਗੋਲ ਪੱਗਾਂ ਹੁੰਦੀਆਂ ਸੀ, ਹੁਣ ਉਹਨਾਂ ਨੇ ਪਜਾਮੇ ਪਾ ਕੇ ਸਿੱਧੀਆਂ ਪੱਗਾਂ ਕਰ ਲਈਆਂ। ਤੇ ਹੁਣ ਉਹਨਾਂ ਨੂੰ ਇਹ ਹੁੰਦਾ ਵੀ ਇਸ ਗੱਲ ਤੇ ਫੇਮ, ਤੇ ਉਹਨਾਂ ਦੀ ਸੋਚ ਕਿੱਥੇ ਅੜੀ ਆ। ਮੈਂ ਸੁਣ ਰਿਹਾ ਸੀ, ਮੈਨੂੰ ਕਿਸੇ ਨੇ ਭੇਜਿਆ ਸੀਗਾ,
ਬਸ ਉਹੀ ਗੱਲ ਕਿ ਮੁੱਦਾ ਉੱਠਣਾ ਚਾਹੀਦਾ ਵਾ।
ਹਾਂ ਉਹਨਾਂ ਦੀ ਮੈਂ ਸੁਣ ਰਿਹਾ, ਮੈਨੂੰ ਕਿਸੇ ਨੇ ਭੇਜੀ ਸੀ, ਉਹ ਕਹਿੰਦੇ ਗਿਫਟਾਂ ਗੁਫਟਾਂ, ਜਿਨ੍ਹਾਂ ਦੀ ਨਿਗਾਹ ਹੀ ਗਿਫਟਾਂ ਤੱਕ ਆ ਜਾਂ ਇਹੋ ਜਿਹੇ ਸਾਧਨਾਂ ਤੱਕ ਆ ਹਨਾ, ਤੇ ਉਹ ਮਤਲਬ ਤਾਂ ਉੱਠ ਕੇ ਕੀ ਸਿੱਖੀ ਦਾ ਪ੍ਰਚਾਰ ਕਰਨਗੇ ਜਾਂ ਕੀ ਸਿੱਖੀ ਦੀ ਗੱਲ।
ਜੀ ਬਿਲਕੁਲ।
ਹੁਣ ਅਸੀਂ ਦੋ ਢਾਈ ਕਰੋੜ ਆਪਣੀ ਗਿਣਤੀ ਕਹਿੰਦੇ ਨੇ, ਢਾਈ ਕਰੋੜ ਆ, ਤਿੰਨ ਕਰੋੜ ਆ ਸਿੱਖਾਂ ਦੀ ਗਿਣਤੀ, ਤੇ ਇੱਕ ਪਾਸੇ ਅਸੀਂ ਕਹਿੰਦੇ ਛਿਆਨਵੇਂ ਕਰੋੜ ਖਾਲਸਾ।
ਹੂੰ,
ਛਿਆਨਵੇਂ ਕਰੋੜ ਤਾਂ ਤਾਂ ਹੀ ਹੋਊ ਜੇ ਅਸੀਂ ਹੋਰਾਂ ਨੂੰ ਇੱਧਰ ਨੂੰ ਲੈ ਕੇ ਆਵਾਂਗੇ। ਤਾਂ ਜੇ ਅਸੀਂ ਕਿਸੇ ਨੂੰ ਸਿੱਖੀ ਨਾਲ ਜੋੜਾਂ, ਗੁਰਮਤਿ ਵਾਲੇ ਪਾਸੇ ਲੈ ਕੇ ਆਵਾਂਗੇ।
ਸਹੀ ਗੱਲ ਆ।
ਅੱਜ ਅਸੀਂ ਕਿਸੇ ਨੂੰ ਗੁਰੂ ਘਰ ਲੈ ਕੇ ਆਏ, ਕੱਲ ਨੂੰ ਕੋਈ ਬਾਣੀ ਸੁਣਨ ਲੱਗੂ, ਪਰਸੋਂ ਨੂੰ ਕੋਈ ਅੰਮ੍ਰਿਤ ਛਕੂਗਾ।
ਬਿਲਕੁਲ।
ਠੀਕ ਆ ਨਾ, ਹੌਲੀ ਹੌਲੀ ਏਦਾਂ ਹੀ ਆ। ਹੁਣ ਦੇਖੋ ਕਿੰਨੇ ਲੋਕ ਆ ਮੇਰੀ ਨਿਗਾਹ 'ਚ ਆਏ। ਡੇਰੇ ਸਰਸੇ ਵਾਲੇ ਦਾ ਖੁਦ ਦਾ ਰਿਸ਼ਤੇਦਾਰ ਮਾਸੀ ਦਾ ਪੁੱਤ ਜਿਹੜਾ ਸੀਗਾ, ਉਹ ਮੇਰੇ ਕੋਲੇ ਆ ਕੇ ਅੰਮ੍ਰਿਤ ਛਕ ਗਿਆ।
ਅੱਛਾ ਜੀ, ਵਾਹ।
ਅੰਮ੍ਰਿਤ ਛਕ ਕੇ ਉਹਨੇ ਗੁਰੂ ਵਾਲਾ ਬਣ ਗਿਆ ਸੀਗਾ। ਆ ਪਿੱਛੇ ਜੇ ਉਹ ਚੜ੍ਹਾਈ ਕਰ ਗਿਆ।
ਅੱਛਾ।
ਇਹ ਸ਼ੁਰੂਆਤਾਂ ਦੀਆਂ ਗੱਲਾਂ ਨੇ ਸਤਾਨਵੇਂ ਅਠਾਨਵੇਂ ਦੀਆਂ ਉਸ ਵੇਲੇ। ਤਾਂ ਹੀ ਉਹ ਡੇਰੇ ਵਾਲਾ ਮੇਰੇ ਨਾਲ ਵੈਰ ਕਰਦਾ ਸੀ ਨਾ, ਉਹਨੂੰ ਇਹ ਸੀਗਾ ਕਿ ਇਹਨਾਂ ਨੇ ਤਾਂ ਮੇਰੇ ਰਿਸ਼ਤੇਦਾਰਾਂ ਨੂੰ ਹੀ ਸਿੱਖ ਬਣਾਉਣਾ ਸ਼ੁਰੂ ਕਰਤਾ। ਹੁਣ ਮੈਂ ਇੱਕ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ, ਪੰਜ ਕਕਾਰੀ ਮਰਿਆਦਾ ਦਾ ਧਾਰਨੀ ਆ।
ਹੂੰ।
ਬਾਕੀ ਇਹ ਕਿੱਥੇ ਲਿਖਿਆ ਕਿ ਤੁਸੀਂ ਕਿਸੇ ਭਗਵੇ ਵਾਲੇ ਨੂੰ ਨਹੀਂ ਮਿਲ ਸਕਦੇ, ਕਿਸੇ ਜਟਾਧਾਰੀ ਨੂੰ ਨਹੀਂ ਮਿਲ ਸਕਦੇ, ਕਿਸੇ ਨੰਗ, ਤੁਸੀਂ ਕਿਤੇ ਵੀ ਜਾਓ ਆਪਣੇ ਗੁਰੂ ਦੀ ਗੱਲ।
ਬਿਲਕੁਲ।
ਗੁਰੂ ਨਾਨਕ ਸਾਹਿਬ ਹਰਿਦੁਆਰ ਗਏ, ਉਹਨਾਂ ਸਿੱਖੀ ਦੀ ਗੱਲ ਕੀਤੀ। ਉਹ ਬਗਦਾਦ ਗਏ, ਮੱਕਾ ਮਦੀਨਾ ਮਦੀਨਾ ਗਏ।
ਸਹੀ ਗੱਲ ਆ ਜੀ, ਉਹਦੀ ਵੀ ਸੁਣ ਰਿਹਾ ਹੁਣ ਮੈਂ।
ਅਸੀਂ ਉਸ ਗੁਰੂ ਦੇ ਸਿੱਖ ਹਾਂ। ਅਸੀਂ ਜਿੱਥੇ ਵੀ ਕਿਤੇ ਜਾਣਾ, ਅਸੀਂ ਆਪਣੇ ਗੁਰੂ ਦੀ ਗੱਲ ਕਰਨੀ, ਗੁਰਬਾਣੀ ਦੀ ਗੱਲ ਕਰਨੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ ਆ। ਤੇ ਸਾਨੂੰ ਤਾਂ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਤੇ ਬਾਣੀ ਗੁਰੂ ਗੁਰੂ ਹੈ ਬਾਣੀ, ਤੇ ਅਸੀਂ ਗੁਰੂ ਦੀ ਗੱਲ ਕਰਨੀ ਆ।
ਬਿਲਕੁਲ। ਬਿਲਕੁਲ ਬਾਣੀ
ਬਾਕੀ ਉਹਨਾਂ ਦੇ ਨਾਲ ਡੇਰੇ ਸਰਸੇ ਵਾਲਾ ਜਿਵੇਂ ਮੇਰੇ ਨਾਲ, ਇਸੇ ਤਰ੍ਹਾਂ ਇਹ ਜਗਮਾਲ ਵਾਲੀ ਵਾਲਿਆਂ ਨਾਲ ਡੇਰੇ ਸਰਸੇ ਵਾਲਾ ਰਾਮ ਰਹੀਮ ਧੱਕੇਸ਼ਾਹੀ ਕਰਦਾ, ਇਹਨਾਂ ਦੇ ਬੰਦਿਆਂ ਦਾ ਨੁਕਸਾਨ ਵੀ ਕੀਤਾ।
ਬਿਲਕੁਲ। ਅੱਛਾ।
ਤੇ ਖਾਲਸੇ ਦਾ ਫਰਜ਼ ਹੁੰਦਾ ਕਿ ਗਊ ਗਰੀਬ ਦੀ ਰੱਖਿਆ ਕਰਨੀ, ਖਾਲਸੇ ਨੇ ਤੇ ਜਾ ਕੇ ਖੜਨਾ ਹੁੰਦਾ।
ਬਿਲਕੁਲ।
ਹੁਣ ਵੀ ਇਹਨਾਂ ਨਾਲ ਉਹ ਕਰ ਰਹੇ ਸੀ ਉਹਨਾਂ ਦੇ ਬੰਦੇ, ਅਸੀਂ ਜਾ ਕੇ ਇਹਨਾਂ ਦੀ ਮਦਦ ਕੀਤੀ ਹੈ।
ਹੂੰ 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 ਹੂੰ।
ਠੀਕ ਆ, ਉਹ ਸਾਡੇ ਕੋਲ ਆਏ, ਮਤਲਬ ਗੁਰੂ ਘਰ ਦੇ ਵਿੱਚ ਹੁਣ ਵੀ ਪਿਛਲੇ ਦਿਨਾਂ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਗਏ ਆ। ਗੁਰੂ ਘਰਾਂ ਨਾਲ ਇਲਾਕੇ ਦੇ ਵਿੱਚ ਤੁਸੀਂ ਕਦੇ ਆ ਕੇ ਦੇਖੋ ਨਾ, ਜਿਹੜੇ ਦੂਰ ਉਹਨਾਂ ਨੂੰ ਨਹੀਂ ਪਤਾ, ਇਹਨਾਂ ਦਾ ਸਾਰਿਆਂ ਨਾਲ ਬੜਾ ਸਹਿਚਾਰ ਆ, ਭਾਈਚਾਰਾ, ਗੁਰਬਾਣੀ ਦੀ ਗੱਲ ਆ।
ਜੀ।
ਕੋਈ ਇਹ ਸਿੱਖ ਧਰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ, ਕੋਈ ਸਿੱਖ ਧਰਮ ਦੇ ਖਿਲਾਫ ਨਹੀਂ ਕਰਦੇ।
ਹੂੰ ਹੂੰ।
ਹੁਣ ਤੁਸੀਂ ਦੇਖੋ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਉੱਨੀ ਸੌ ਨੜਿਨਵੇਂ ਚ ਖਾਲਸੇ ਦੇ ਸਾਜਨਾ ਦਿਵਸ ਤੇ ਸ਼ਾਮਲ ਹੋਣ ਦਾ ਸੱਦਾ ਆਇਆ ਹੋਇਆ।
ਅੱਛਾ।
ਦੇਖੋ ਤੁਸੀਂ, ਇਹ ਕੋਈ ਪੰਥ ਚੋਂ ਖਾਰਜ ਨਹੀਂ ਹੈ।
ਅੱਛਾ।
ਹੁਣ ਜਿਹੜਾ ਪੰਥ ਚੋਂ ਖਾਰਜ ਆ, ਚਾਹੇ ਉਹ ਭਨਿਆਰਾ, ਚਾਹੇ ਸਰਸੇ ਵਾਲਾ, ਚਾਹੇ ਉਹ ਆਪਣਾ ਨੂਰ ਮਹਿਲੀਆ, ਚਾਹੇ ਉਹ ਆਪਣਾ ਨਿਰੰਕਾਰੀ, ਪਰ ਅਸੀਂ ਉਹਨਾਂ ਨਾਲ ਕੋਈ ਤਾਲੁਕਾਤ ਨਹੀਂ ਰੱਖਦੇ ਜਿਹੜਾ ਅਕਾਲ ਤਖਤ ਸਾਹਿਬ ਤੋਂ ਪੰਥ ਚੋਂ ਖਾਰਜ ਆ।
ਹੂੰ ਹੂੰ ਹੂੰ। ਹੂੰ ਬਿਲਕੁਲ।
ਜਿਹੜੇ ਹੁਣ ਬਹੁਤ ਸਾਰੇ ਐਸੇ ਡੇਰੇ ਆ ਜਿਨ੍ਹਾਂ ਨਾਲ ਕੋਈ ਪੰਥ ਚੋਂ ਕੋਈ ਉਹਨਾਂ ਨੂੰ ਖਾਰਜ ਕਰਨ ਦਾ ਹੁਕਮ ਨਹੀਂ ਜਾਰੀ ਹੋਇਆ, ਕੋਈ ਉਹ ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ, ਸਗੋਂ ਮੇਲ ਮਿਲਾਪ, ਭਾਈਚਾਰਕ ਸਾਂਝ, ਇੱਕ ਭਾਈਚਾਰਾ, ਹਰੇਕ ਨੂੰ ਹਰੇਕ ਦਾ ਮੁਬਾਰਕ।
ਹੂੰ।
ਜਿਵੇਂ ਬਾਣੀ ਨੇ ਆਖਿਆ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵਾ ਗੁਸਾਈਆਂ ਕੋਈ ਅਲਾਏ।
ਬਿਲਕੁਲ ਜੀ।
ਬਾਕੀ ਜਿੱਥੇ ਸਾਰੀ ਸੰਸਾਰ ਦੀ ਅਹ ਆਪਣਾ ਆਬਾਦੀ ਆ, ਸਾਰੇ ਲੋਕ ਆ, ਉੱਥੇ ਸਤਿਗੁਰ ਨੇ ਸਾਨੂੰ ਏਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਸੋ ਇੱਕ ਪਰਮਾਤਮਾ ਦੀ ਔਲਾਦ ਆ, ਏਕ ਨੂਰ ਤੇ ਸਭ ਜਗ ਉਪਜਿਆ, ਹਨਾ। ਸੋ ਇਸ ਕਾਰਨ ਕਰਕੇ ਕਈ ਬੰਦਿਆਂ ਦਾ ਨਾ ਚਲੋ ਮਿਸ਼ਨ ਹੀ ਹੈ, ਜਿਵੇਂ ਆ ਹੁਣ ਕੰਗਣਾ ਰਣੌਤ ਲੱਗੀ ਦੇਖੋ, ਉਹਨੂੰ ਹੋਰ ਤਾਂ ਕੋਈ ਪੁੱਛਦਾ ਨਹੀਂ, ਉਸ ਕਦੇ ਕਿਸਾਨਾਂ ਦੇ ਬੋਲ ਪੈਂਦੀ, ਕਦੇ ਪੰਜਾਬ ਤੇ, ਕਦੇ ਸਿੱਖਾਂ ਤੇ, ਹਨਾ।
ਕੌਣ ਪਏ
ਉਹ ਫੇਮ ਲੈਂਦੀ ਆ, ਰੋਟੀਆਂ ਸੇਕਦੀ ਆ ਆਪਣੀਆਂ, ਹਨਾ।
ਕਦੀ ਸੰਤਾਂ ਦੇ। ਬਿਲਕੁਲ।
ਇਸੇ ਤਰ੍ਹਾਂ ਕਈ ਬੰਦੇ ਆ ਜਿਨ੍ਹਾਂ ਦਾ ਵਜੂਦ ਕੁਛ ਨਹੀਂ ਆ, ਉਹ ਆਪਣਾ ਵਜੂਦ ਬਣਾਉਣ ਵਾਸਤੇ ਉਹਨਾਂ ਨੂੰ ਐ ਹੁੰਦਾ ਦਾਦੂਵਾਲ ਦੇ ਖਿਲਾਫ ਬੋਲੋ, ਇਸ ਮਸਲੇ ਤੇ ਰੋਟੀਆਂ ਸੇਕ ਲਓ ਆਪਣੀਆਂ, ਹਨਾ।
ਹੂੰ। ਅੱਛਾ, ਇੱਕ ਇੱਕ ਭਾਈ ਸਾਹਿਬ ਹੋ ਰਿਹਾ, ਮੰਨ ਲਓ ਬੋਲਣਗੇ ਉਹਦੇ ਬਾਰੇ ਜਿਹੜਾ ਬੰਦਾ ਫੇਮਸ ਆ।
ਜੀ
ਹੁਣ ਮੰਨ ਲਓ ਜਿਹੜਾ ਉੱਦਾਂ ਨਹੀਂ ਬੋਲਣਗੇ, ਜਿਹੜਾ ਬੰਦਾ ਫੇਮਸ ਹੋ ਰਿਹਾ ਉਹਦਾ ਨਾਂ ਲੈ ਕੇ ਅਗਾੜੀ ਆਪ ਹੋਣਗੇ, ਇਹ ਵੀ ਗੱਲ ਆ।
ਉਹ ਹਾਂ, ਬਸ ਉਹਨਾਂ ਨੂੰ ਇਹੀ ਹੁੰਦਾ ਨਾ ਵੀ ਆਪਣੀਆਂ ਰੋਟੀਆਂ ਸੇਕ ਲਈਏ, ਵੀ ਜਦੋਂ ਵਿਰੋਧ 'ਚ ਬੋਲਾਂਗੇ ਜਿਹੜੇ ਦੂਜੇ ਲੋਕਾਂ ਨੇ ਵਾਹ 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 ਵੀ ਇਹਨੇ ਬੜੀ ਕਮਾਲ ਦੀ ਗੱਲ ਕੀਤੀ। ਮੈਂ ਇਹਨਾਂ ਨੂੰ ਖੁੱਲ੍ਹਾ ਚੈਲੰਜ ਕਰਦਾ ਕਿ ਕਿਤੇ ਵੀ ਮੇਰੇ ਨਾਲ ਬੈਠ ਕੇ ਲਾਈਵ ਕਿਸੇ ਵੀ ਚੈਨਲ ਦੇ ਉੱਤੇ ਗੱਲਬਾਤ ਕਰ ਲੈਣ, ਮੈਂ ਦੱਸਾਂਗਾ ਕਿ ਅਸੀਂ ਕੀ ਕਰ ਰਹੇ ਹਾਂ ਗੁਰੂ ਦੀ ਕਿਰਪਾ ਨਾਲ, ਤੇ ਇਹ ਦੱਸ ਦੇਣ ਵੀ ਇਹਨਾਂ ਨੇ ਕੀ ਕੀਤਾ ਹੁਣ ਤੱਕ ਸਿਵਾਏ ਰੋਟੀਆਂ ਸੇਕਣ ਤੋਂ।
ਹੂੰ ਹੂੰ ਬਿਲਕੁਲ, ਜਿਹੜੇ ਪ੍ਰੋਫੈਸਰ ਘੱਗੇ ਹੋਣੀ ਆ, ਦੂਜੇ ਤੀਜੇ ਢੰਡਰੀਆਂ ਵਾਲੇ, ਇਹਨਾਂ ਸਿਵਾਏ ਅੱਗ ਲਾਉਣ ਦੇ ਵਿੱਚ ਕੌਮ ਤੋਂ ਇਲਾਵਾ ਹੋਰ ਨਹੀਂ ਕੁਛ ਕੀਤਾ ਇਹਨਾਂ ਨੇ।
ਹਾਂ, ਅੱਜ ਦਾ ਤੁਸੀਂ ਦੇਖੋ ਕਿ ਡੇਰਾ ਬਿਆਸ ਦੀ ਚਾਰ ਦੀਵਾਰੀ ਦੇ ਅੰਦਰ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼, ਤੇ ਉੱਥੇ ਦੋ ਗ੍ਰੰਥੀ ਅੰਮ੍ਰਿਤਧਾਰੀ ਸਿੰਘ, ਡੇਰਾ ਬਿਆਸ ਦੇ ਜਿੰਨੇ ਪੈਰੋਕਾਰ ਆ ਉਹਨਾਂ ਦੇ ਆਨੰਦ ਕਾਰਜ ਉੱਥੇ ਹੁੰਦੇ ਜਿਹੜੇ ਅੰਦਰ ਰਹਿੰਦੇ ਆ, ਔਰ ਲਾਈਨਾਂ ਲੱਗ ਕੇ ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ ਉੱਥੇ ਜਾ ਕੇ ਉਹ।
ਹੂੰ ਹੂੰ
ਤੇ ਦੇਖੋ ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਨਾਲ ਉੱਥੇ ਉਹ ਜਿਹੜਾ ਡੇਰਾ, ਜੋ ਡੇਰਾ ਬਿਆਸ ਮੁਖੀ, ਉਹ ਵੀ ਗੁਰਬਾਣੀ ਦੀ ਗੱਲ, ਗੁਰਮਤਿ ਦੀ ਗੱਲ ਉਹ ਵੀ ਕਹਿਣਗੇ ਵੀ ਮੈਂ ਉਹਨਾਂ ਦੇ ਬੱਚਿਆਂ ਦੇ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਤੇ ਹੋਏ ਆ, ਉਹਨਾਂ ਦੇ ਪੋਤਿਆਂ ਦੇ ਜਨਮ ਦਿਨ ਮਨਾਏ, ਤਾਂ ਵੀ ਗੁਰੂ ਗ੍ਰੰਥ ਸਾਹਿਬ ਪੰਥ ਦੇ ਪ੍ਰਸਿੱਧ ਕੀਰਤਨੀਏ ਕੀਰਤਨ ਕਰਕੇ ਆਏ।
ਹੂੰ ਹੂੰ
ਸੋ ਇਸ ਤਰ੍ਹਾਂ ਬਾਕੀ ਪ੍ਰੇਰਨਾ ਹੁੰਦੀ ਹੌਲੀ ਹੌਲੀ ਸਮਾਂ ਪਾ ਕੇ, ਜਿਸ ਤਰ੍ਹਾਂ ਜਿਹੜੇ ਸਾਡੇ ਤੋਂ ਦੂਰ ਹੋਏ ਆ ਹੌਲੀ ਹੌਲੀ ਜੇ ਕੋਸ਼ਿਸ਼ ਕਰਾਂਗੇ ਤਾਂ ਸਮਾਂ ਪਾ ਕੇ ਸਾਡੇ ਨੇੜੇ ਆਉਣਗੇ ਨਾ।
ਇੱਕ ਨਾ ਮੈਂ ਵੀਡੀਓ ਦੇਖ ਰਿਹਾ ਹਾਂ, ਇਸ ਤੇ ਵੀ ਇੱਕ ਨੇ ਗੱਲ ਕੀਤੀ ਸੀ।
ਹੂੰ
ਹੁਣ ਮੰਨ ਲਓ ਜਸਕਰਨ ਸਿੰਘ ਪਟਿਆਲੇ ਵਾਲਾ ਸਾਡਾ ਰਾਗੀ ਇੱਕ, ਉਹਨੇ ਕੀਰਤਨ ਕੀਤਾ ਰਾਘਵ ਚੱਡੇ ਕੇ,
ਜੀ ਜੀ।
ਉਦੋਂ ਬੜਾ ਉਹਨਾਂ ਦਾ ਜਸਕਰਨ ਸਿੰਘ ਦਾ ਮੁੱਦਾ ਗਰਮ ਕੀਤਾ ਵੀ ਲਓ ਜੀ ਕੀਰਤਨ ਕੀਤਾ ਸਾਡੀ ਬਦਨਾਮੀ ਕਰਾ ਦਿੱਤੀ।
ਦੇਖੋ ਕੀਰਤਨ ਕੀਰਤਨ ਕਰਨਾ ਕੋਈ ਮਾੜੀ ਗੱਲ ਨਹੀਂ, ਉਹ ਥੋੜਾ ਜਿਹਾ ਕੀ ਹੋ ਗਿਆ ਕਿ ਉਹ ਫੋਟੋਆਂ ਉਹ ਫਿਲਮੀ ਐਕਟਰ ਨਾਲ ਹੋ ਗਈਆਂ, ਉਹਦੇ ਤੇ ਉਹਨਾਂ ਨੇ ਕਹਤਾ ਦੇਖੋ ਜੀ ਇਹ ਫੇਮਸ ਹੋਣ ਵਾਸਤੇ ਜਾਂ ਇਸ ਤਰ੍ਹਾਂ ਫੇਮ ਲੈਣ ਲਈ ਇੱਦਾਂ ਕਰ ਰਹੇ ਆ ਜਾਂ ਕੋਈ ਇਸ ਤਰ੍ਹਾਂ ਦਾ ਗੱਲ ਦਾ ਇਦਰਾਜ। ਹੁਣ ਕੋਈ ਰਾਘਵ ਚੱਢਾ ਕੀਰਤਨ ਕਰਾਵੇ, ਭਾਵੇਂ ਰਾਹੁਲ ਗਾਂਧੀ ਕਰਾਵੇ, ਭਾਵੇਂ ਪ੍ਰਾਈਮ ਮਿਨਿਸਟਰ ਮੋਦੀ ਕਰਾਵੇ, ਕੀਰਤਨੀਆਂ ਨੇ ਕੀਰਤਨ ਕਰਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ, ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ ਤੇ ਉਹ ਕੀਰਤਨ ਕਰ ਰਹੇ ਆ।
ਹਾਂ। ਹੂੰ ਹੂੰ ਹੂੰ
ਤੇ ਕੋਈ ਬੁਲਾਵੇ, ਹੁਣ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਹੈਗਾ ਪ੍ਰਕਾਸ਼, ਜੇ ਆਪਾਂ ਗੁਰਮਰਿਆਦਾ ਦੇ ਨਾਲ ਗੁਰਬਾਣੀ ਕਥਾ ਕੀਰਤਨ ਜਿੱਥੇ ਵੀ ਕੋਈ ਕਹੂਗਾ ਉੱਥੇ ਮਰਿਆ। ਹੁਣ ਇੱਥੇ ਜਗਮਾਲ ਵਾਲੀ ਆ ਦੇਖੋ, ਇੱਥੇ ਉਹ ਨਾ ਜਿੰਨੇ ਉਹਨਾਂ ਗੱਤਕਾ ਸਾਡੇ ਨਿਹੰਗ ਸਿੰਘ ਜਾਂਦੀਆਂ ਪਾਰਟੀਆਂ ਗੱਤਕਾ ਖੇਡਣ, ਉਹ ਆਪਣਾ ਕੋਈ ਫੰਕਸ਼ਨ ਉਹਦੇ ਤੇ ਗੱਤਕੇ ਦਾ ਸ਼ੋਅ ਕਰਾਉਂਦੇ ਆ, ਤੇ ਨਿਹੰਗ ਸਿੰਘ ਫੌਜਾਂ ਉੱਥੇ ਗੱਤਕਾ ਖੇਡ ਕੇ ਆਉਂਦੀਆਂ।
ਹਾਂ ਹਾਂ ਜੀ ਜੀ।
ਤੇ ਦੇਖੋ ਜਦੋਂ ਗੱਤਕਾ ਖੇਡਦੇ ਆ, ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਆ ਗੱਤਕਾ, ਸਾਡਾ ਸਿੱਖ ਮਾਰਸ਼ਲ ਆਰਟ ਆ, ਲੋਕ ਪ੍ਰੇਰਿਤ ਹੁੰਦੇ ਆ।
ਬਿਲਕੁਲ ਜੋਸ਼ ਹੁੰਦਾ ਸਰੀਰ 'ਚ ਵੇਖ ਕੇ ਵੀ।
ਹਾਂ, ਪ੍ਰੇਰਿਤ ਹੁੰਦੇ ਆ ਇੱਧਰ ਨੂੰ ਸਿੱਖੀ ਵਾਲੇ ਪਾਸੇ, ਖਾਲਸੇ ਵਾਲੇ ਪਾਸੇ, ਤੇ ਪ੍ਰਚਾਰ ਏਦਾਂ ਹੀ ਹੁੰਦਾ। ਹੁਣ ਪ੍ਰਚਾਰ ਨੂੰ ਜੇ ਆਪਾਂ ਚਾਰ ਦੀਵਾਰੀ 'ਚ ਘੁੱਟ ਲਾਂਗੇ ਤੇ ਪ੍ਰਚਾਰ ਹੋਊ ਕਿੱਦਾਂ ਦੱਸੋ?
ਬਿਲਕੁਲ ਸਹੀ ਗੱਲ ਆ।
ਤੇ ਗੈਰ ਸਿੱਖਾਂ ਨੂੰ ਜਾਵਾਂ, ਹੁਣ ਦੇਖੋ ਜੇ ਮੈਂ ਉਹਨਾਂ ਨਾਲ ਖੜਾ, ਜੋ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਆਏ ਆ, ਕਿੰਨੇ ਉਹਨਾਂ ਦੇ ਪੈਰੋਕਾਰ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਪਹਿਲੀ ਵਾਰ ਜਿਨ੍ਹਾਂ ਨੇ ਕਦੇ ਦਰਬਾਰ ਸਾਹਿਬ ਦਰਸ਼ਨ ਹੀ ਨਹੀਂ ਸੀ ਕੀਤੇ, ਉਹ ਦਰਬਾਰ ਸਾਹਿਬ ਪਹਿਲੀ ਵਾਰ ਦਰਸ਼ਨ ਕਰਕੇ ਗਏ ਆ ਕੱਲ, ਹਨਾ।
ਹੂੰ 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 ਬਿਲਕੁਲ ਜੀ।
ਸੋ ਇਸ ਤਰੀਕੇ ਦੇ ਨਾਲ ਸਾਡੀ ਜਿਹੜੀ ਮੇਰੀ ਕੋਸ਼ਿਸ਼ ਰਹਿੰਦੀ ਆ, ਹਰੇਕ ਦੀ ਹਰੇਕ ਨੂੰ ਆਪੋ ਆਪਣੀ ਸੋਚ ਮੁਬਾਰਕ ਆ। ਮੇਰੀ ਜਿਹੜੀ ਸੋਚ ਆ ਉਹ ਹੈ ਗੁਰੂ ਘਰ ਨਾਲ ਜੋੜਨ ਦੀ, ਜਿਹੜੇ ਅਕਾਲ ਤਖਤ ਸਾਹਿਬ ਤੋਂ ਪੰਥ ਚੋਂ ਖਾਰਜ ਨਹੀਂ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਜੋੜਨਾ।
ਬਿਲਕੁਲ। ਹੂੰ ਹੂੰ ਹੂੰ।
ਤੇ ਸਿੱਖਾਂ 'ਚ ਤੇ ਅਸੀਂ ਕਰਦੇ ਹਾਂ, ਗੈਰ ਸਿੱਖਾਂ 'ਚ ਵੀ ਜਾ ਕੇ ਪ੍ਰਚਾਰ ਕਰਨਾ, ਇਹ ਸਾਡਾ ਮਿਸ਼ਨ ਆ ਕਿ ਅਸੀਂ ਉਹਨਾਂ ਨੂੰ ਗੁਰੂ ਘਰ ਵਾਲੇ ਪਾਸੇ ਲੈ ਕੇ ਆਈਏ।
ਬਿਲਕੁਲ।
ਹਰੇਕ ਨਾਲ ਭਰਾਤਰੀ ਭਾਵ ਇੰਟਰਫੇਥ ਵੀ, ਕਿਸੇ ਮੁਸਲਮਾਨ ਭਰਾ ਨਾਲ, ਕਿਸੇ ਹਿੰਦੂ ਨਾਲ, ਕਿਸੇ ਬੁੱਧੀ ਚੈਨੀ ਈਸਾਈ ਨਾਲ, ਕਿਸੇ ਹੋਰ ਡੇਰੇ ਵਾਲੇ ਨਾਲ ਸਾਡਾ ਪਿਆਰ, ਸਤਿਕਾਰ, ਦੋਸਤੀ ਇੱਕ ਵੱਖਰੀ ਗੱਲ ਆ, ਠੀਕ ਹੈ ਨਾ।
ਹੂੰ।
ਪਰ ਸਾਡੀਆਂ ਮਿੱਤ ਮਰਿਆਦਾਵਾਂ ਜਿਹੜੀਆਂ ਧਰਮ ਦੀਆਂ ਨੇ ਉਹ ਜੋੜਨ ਦੀ ਪ੍ਰੇਰਨਾ ਦਿੰਦੀਆਂ ਨੇ। ਤੇ ਇਹੀ ਵੀਰ ਸੀ ਜਿਹੜੇ ਕਹਿ ਸਕਦੇ, ਦੇਖੋ ਜੀ ਭਾਈ ਕਨ੍ਹਈਆ ਤਾਂ ਦੁਸ਼ਮਣਾਂ ਨੂੰ ਪਾਣੀ ਪਿਆਈ ਜਾ ਰਿਹਾ ਜੀ, ਅਸੀਂ ਵੱਢਦੇ ਟੁੱਕਦੇ ਹਾਂ ਤੇ ਪਾਣੀ ਪਿਆ ਕੇ ਫਿਰ ਖੜੇ ਕਰ ਦਿੰਦਾ। ਤੇ ਗੁਰੂ ਸਾਹਿਬ ਨੇ ਕੀ ਕਿਹਾ, ਕਹਿੰਦੇ ਲੈ ਵੀ ਮਲਮ ਪੱਟੀ ਵੀ ਕਰਿਆ ਕਰ ਨਾਲ, ਹਨਾ, ਕੱਲਾ ਪਾਣੀ ਨਾ ਪਿਆ।
ਬਿਲਕੁਲ।
ਗੁਰੂ ਦੀ ਵਿਚਾਰਧਾਰਾ ਤਾਂ ਇਹ ਆ ਸਾਡੇ ਦੀ, ਹਨਾ, ਜਿਹੜੇ
ਬਿਲਕੁਲ। ਫਰੀਦਾ ਬਿਗੜਿਆ ਭਲਾ ਕਰ ਗੁੱਸਾ ਮੰਨਦਾ ਨਾ, ਬਾਣੀ ਕਹਿ ਰਹੀ ਹੈ ਜੀ।
ਬਿਲਕੁਲ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਦਾ ਇਹ ਉਪਦੇਸ਼ ਆ, ਤੇ ਉਹਨੂੰ ਪ੍ਰਚਾਰਨਾ ਅਸੀਂ ਹੋਰਾਂ 'ਚ ਵੀ ਲੈ ਕੇ ਜਾਣਾ, ਉਹਨਾਂ ਥਾਵਾਂ ਤੇ ਵੀ ਲੈ ਕੇ ਜਾਣਾ ਜਿੱਥੇ ਨਹੀਂ ਆ। ਜਿਵੇਂ ਤੁਸੀਂ ਬਾੜਮੇਰ ਦੀ ਮੈਂ ਗੱਲ ਕੀਤੀ, ਹਰਿਆਣਵੀ ਰਾਜਸਥਾਨੀ ਲੋਕ, ਉਹਨਾਂ 'ਚ ਵੀ ਇਸ ਗੁਰੂ ਦੀ ਗੱਲ ਨੂੰ ਲੈ ਕੇ ਜਾਣਾ ਤੇ ਉਹਨਾਂ ਨੂੰ ਦਰਬਾਰ ਸਾਹਿਬ ਲੈ ਕੇ ਆਉਣਾ।
ਹੂੰ।
ਗੁਰੂ ਗ੍ਰੰਥ ਸਾਹਿਬ ਸਾਡਾ ਕੇਂਦਰੀ ਸਥਾਨ ਆ, ਸੱਚਖੰਡ ਹਰਿਮੰਦਰ ਸਾਹਿਬ ਹਨਾ, ਜਿਹਦੇ ਦਰਸ਼ਨ ਇਸ਼ਨਾਨ ਅਸੀਂ ਨਿੱਤ ਲੋਚਦੇ ਹਾਂ।
ਜੀ।
ਹੁਣ ਕੱਲ ਉਹਨਾਂ ਨੂੰ ਜਦੋਂ ਪੁੱਛਿਆ ਵੀ ਤੁਹਾਨੂੰ ਅੰਦਰ ਕਿਹੋ ਜਿਹਾ ਮਹਿਸੂਸ ਹੋਇਆ, ਕਹਿੰਦੇ ਸਕੂਨ ਹੀ ਸਕੂਨ ਦੀ ਆਨੰਦ ਆ, ਇਹਦੋਂ ਪਰੇ ਕੁਛ ਨਹੀਂ ਹੈ ਕਹਿੰਦੇ। ਹੁਣ ਦੇਖੋ ਉਹ ਵੀ ਕਹਿ ਰਹੇ ਆ, ਜਿਹੜੇ ਉਹਨਾਂ ਦੇ ਪੈਰੋਕਾਰ ਉਹ ਵੀ ਕਹਿਣਗੇ ਵੀ ਵਾਹ ਵੀ ਜਦੋਂ ਸਾਡੇ ਮੁਖੀ ਉੱਥੇ ਜਾ ਕੇ, ਜਿਹੜੇ ਸਾਡੀ ਸੰਸਥਾ ਦੇ ਮੁਖੀ ਉਹ ਵੀ ਜਾ ਕੇ, ਤੇ ਅਸੀਂ ਕਿਉਂ ਨਾ ਜਾਈਏ, ਅਸੀਂ ਕਿਉਂ ਨਾ ਆਨੰਦ ਲਈਏ ਉੱਥੋਂ।
ਜੀ।
ਹੁਣ ਡੇਰਾ ਬਿਆਸ ਮੁਖੀ ਸਾਡੇ ਨਾਲ ਦਰਬਾਰ ਸਾਹਿਬ ਗਏ, ਉਹ ਪਹਿਲਾਂ ਵੀ ਜਾਂਦੇ ਹੋਣਗੇ, ਪਹਿਲਾਂ ਵੀ ਗਏ ਹੋਣਗੇ, ਪਰ ਸਾਡੇ ਨਾਲ ਜਦੋਂ ਗਏ ਤਾਂ ਹਾਈਲਾਈਟ ਹੋਈ ਗੱਲ ਹੈ ਨਾ ਦੁਨੀਆ 'ਚ।
ਬਿਲਕੁਲ ਸਹੀ ਗੱਲ ਹੈ।
ਤਾਂ ਹੁਣ ਉਹਨਾਂ ਦੇ ਜਿਹੜੇ ਪੈਰੋਕਾਰ ਸੀ ਉਹ ਵੀ ਦਰਬਾਰ ਸਾਹਿਬ, ਜਿਹੜੇ ਇੱਧਰੋਂ ਸਾਊਥ ਤੋਂ ਕਰਨਾਟਕਾ, ਕੇਰਲਾ, ਤਾਮਿਲਨਾਡੂ ਤੋਂ ਆਉਂਦੇ ਸੀ ਨਾ, ਪਹਿਲਾਂ ਉਹਨਾਂ ਦੀਆਂ ਰੇਲ ਗੱਡੀ ਦੀਆਂ ਟਿਕਟਾਂ ਡੇਰਾ ਬਿਆਸ ਤੱਕ ਹੁੰਦੀਆਂ ਸੀਗੀਆਂ।
ਬਿਲਕੁਲ। ਅੱਛਾ ਜੀ।
ਹੁਣ ਉਹਨਾਂ ਦੀਆਂ ਟਿਕਟਾਂ ਜਿਹੜੀਆਂ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੱਕ ਹੁੰਦੀਆਂ। ਉਹ ਪਹਿਲਾਂ ਦਰਬਾਰ ਸਾਹਿਬ ਦਰਸ਼ਨ ਉੱਨੀ ਸੌ ਆਪਣਾ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਤੁਸੀਂ ਦੇਖੋ ਬਹੁਤ ਸਾਰੇ ਇਹੋ ਜਿਹੇ ਸਾਊਥ ਦੇ ਲੋਕ ਆ ਜਾਂ ਰਾਜਸਥਾਨੀ, ਉਹਨਾਂ ਨੇ ਪਹਿਰਾਵੇ ਪਾਏ ਹੋਣਗੇ, ਤਾਂ ਉਹ ਦਰਬਾਰ ਸਾਹਿਬ ਤੁਹਾਨੂੰ ਮਿਲਣਗੇ।
ਹੂੰ। ਹਾਂ ਬਿਲਕੁਲ।
ਉਹਨਾਂ ਨੂੰ ਕੀ, ਉਹਨਾਂ ਤੇ ਕੀ ਵੱਡੀ ਗਿਣਤੀ 'ਚ ਤੁਸੀਂ ਐਸ ਜੀ ਪੀ ਸੀ ਨੂੰ ਵੀ ਪਤਾ ਕਰ ਸਕਦੇ ਵੀ ਕਿੰਨੀ ਵੱਡੀ ਗਿਣਤੀ 'ਚ ਲੋਕ ਹੁਣ ਉੱਥੇ ਆਉਣ ਲੱਗੇ, ਦਰਬਾਰ ਸਾਹਿਬ ਦਰਸ਼ਨ ਕਰਦੇ। ਕਦੋਂ ਕਿਹਦਾ ਮਨ ਜਿਹੜਾ ਹੈ ਗੁਰੂ ਨਾਲ ਜੁੜ ਜੇ, ਪਰਮਾਤਮਾ ਅਕਾਲ ਪੁਰਖ ਨਾਲ ਜੁੜ ਜੇ। ਉਹ ਕਹਿੰਦੇ ਜਦੋਂ ਸਾਡੇ ਡੇਰਾ ਮੁਖੀ, ਸਾਡੀ ਸੰਸਥਾ ਦੇ ਮੁਖੀ ਦਰਬਾਰ ਸਾਹਿਬ ਜਾ ਕੇ ਦਰਸ਼ਨ ਕਰ ਰਹੇ ਆ, ਹਰਿਮੰਦਰ ਸਾਹਿਬ ਜਾ ਰਹੇ, ਤੇ ਅਸੀਂ ਕਿਉਂ ਨਾ ਜਾਈਏ। ਉਹ ਵੀ ਜਾਣ ਲੱਗ ਗਏ ਹਨਾ।
ਹਾਂਜੀ, ਉਹ ਗੱਲ ਕਿ ਮੰਨ ਲਓ ਹੈਡ ਗਏ ਉਹਨਾਂ ਦੇ ਤੇ ਬਾਕੀ ਜਿਹੜੇ ਨਾਲ ਦੇ ਹੋਣਗੇ ਉਹ ਵੀ ਪ੍ਰੇਰਿਤ ਹੋਣਗੇ।
ਹਾਂ, ਮੈਨੂੰ ਵਿਦੇਸ਼ਾਂ ਦੇ ਵਿੱਚ, ਮੈਨੂੰ ਅੱਜ ਵੀ ਸੁਬਾਹ ਫੋਨ ਇੰਗਲੈਂਡ ਤੋਂ ਆ ਰਿਹਾ ਸੀਗਾ, ਉਹ ਕਹਿੰਦੇ ਉਹਨੇ ਪਹਿਲਾਂ ਉਹ ਕਲੀਨ ਸੇਵ ਸੀਗਾ, ਹੁਣ ਉਹਨੇ ਕੇਸ ਰੱਖ ਲਏ, ਗੁਰਦੁਆਰਾ ਸਾਹਿਬ ਜਪਜੀ ਸਾਹਿਬ ਦੀਆਂ ਰੌਲਾਂ ਲਾਉਣ ਜਾਣ ਲੱਗ ਗਿਆ।
ਜੀ ਜੀ। ਅੱਛਾ।
ਹੁਣ ਉਹ ਆਪ ਮੇਰੇ ਨਾਲ ਗੱਲ ਕਰ ਰਿਹਾ ਸੀ ਅੱਜ ਆਪਣਾ ਬਰਮੀ ਬਰਮਿੰਘਮ ਤੋਂ, ਯੂਕੇ ਤੋਂ।
ਅੱਛਾ ਅੱਛਾ ਜੀ।
ਉਹ ਕਹਿੰਦੇ ਜੀ ਜਦੋਂ ਦੇ ਮਤਲਬ ਤੁਸੀਂ ਮਤਲਬ ਇਹ ਜਿਹੜਾ ਨੇੜਤਾ ਇੱਕ ਭਾਈਚਾਰਾ, ਭਾਈਚਾਰਕ ਪਿਆਰ ਦੀ ਸਾਂਝ ਪੈਦਾ ਕੀਤੀ, ਅਸੀਂ ਗੁਰੂ ਘਰ ਦੇ ਨੇੜੇ ਹੋ ਗਏ। ਕਹਿੰਦੇ ਕਹਿੰਦੇ ਅਸੀਂ ਗੁਰੂ ਘਰ ਵੱਲ ਨੂੰ ਵਧੇ, ਕਹਿੰਦੇ ਅਸੀਂ ਜਪਜੀ ਸਾਹਿਬ ਦੀ ਰੌਲ ਵੀ ਲਾ ਕੇ ਉਹਨੇ ਸਾਬਤ ਸੂਰਤ ਹੋ ਗਏ, ਕਈ ਅੰਮ੍ਰਿਤ ਛਕ ਲਏ, ਸਿੱਖੀ ਨਾਲ ਵੀ ਜੁੜ ਗਏ, ਹਨਾ।
ਜੀ ਜੀ। ਜੀ ਬਿਲਕੁਲ।
ਤਾਂ ਇਸ ਤਰੀਕੇ ਨਾਲ ਜੇ ਅਸੀਂ ਕਰਾਂਗੇ ਤਾਂ ਤਾਂ ਹੀ ਆ ਨਾ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਵੈਸੇ ਜਿਹਨੇ ਕਿਸ ਨੇ ਕਰਨਾ ਮਗਜ ਖਪਾਈ ਕਰਨੀ ਕਰੀ ਜਾਵੇ, ਪਰ ਜਿੱਥੇ ਗੁਰਮਰਿਆਦਾ ਦੀ ਗੱਲ ਆ, ਉਹ ਜਦੋਂ ਮਰਜ਼ੀ ਬੈਠ ਕੇ, ਜਿੱਥੇ ਮਰਜ਼ੀ ਬੈਠ ਕੇ ਦੱਸਾਂਗੇ ਵੀ ਅਸੀਂ ਕੀ ਕਰ ਰਹੇ ਹਾਂ ਤੇ ਉਹ ਕੀ ਕਰ ਰਹੇ ਆ।
ਨਾਲੇ ਨਾ ਭਾਈ ਸਾਹਿਬ ਇੱਕ ਗੱਲ ਹੋਰ ਆ, ਇਹ ਜਿਹੜੇ ਰੌਲਾ ਪਾਉਂਦੇ ਨਾ ਜ਼ਿਆਦਾ ਫੇਮ ਲੈਣ ਦੇ ਲਈ, ਇਹ ਜੇ ਕਿਤੇ ਆ ਕੇ ਇਹਨਾਂ ਨਾਲ ਵਿਚਾਰ ਕਰਨ ਦਾ ਕਿਤੇ ਆਖੀ ਨਾ ਵੀ ਡਿਬੇਟ ਕਰ ਲਓ ਸਾਡੇ ਨਾਲ, ਇਹ ਜਿੱਥੋਂ ਤੱਕ ਮੈਨੂੰ ਪਤਾ ਕਿ ਪੰਜ ਮਿੰਟ ਵੀ ਕਿਸੇ ਦੇ ਗੱਲ ਟਿਕ ਨਹੀਂ ਸਕਦੇ ਇਹੋ ਜਿਹੇ।
ਜੀ। ਹੂੰ ਹਾਂ, ਨਹੀਂ ਹੈ ਹੀ ਨਹੀਂ ਹੈ ਨਾ, ਉਹ ਤਾਂ ਸਿਰਫ ਇਹ ਕੁੜੱਤਣ ਪੈਦਾ ਕਰਨੀ, ਮਤਲਬ ਵਿਰੋਧ ਹੀ ਪੈਦਾ, ਉਹਦੇ ਕੁੜੱਤਣ ਚੋਂ ਵਿਰੋਧ ਚੋਂ ਆਪਣਾ ਤੋਰੀ ਫੁਲਕਾ ਭਾਲਦੇ ਆ ਬਸ।
ਲਾਉਣੀ ਬਸ।
ਹੋਰ ਹੋਰ ਇਹਨਾਂ 'ਚ ਕੁਛ ਨਹੀਂ ਹੈ। ਕੀ ਕੀਤਾ ਕੀ ਇਹਨਾਂ ਨੇ? ਦੇਖੋ ਦਾਦੂਵਾਲ ਨੇ ਤਾਂ ਉੱਨੀ ਸੌ ਛਿਆਨਵੇਂ 'ਚ ਜਾ ਕੇ ਸਰਸੇ ਵਾਲੇ ਨਾਲ ਪੰਗਾ ਲਿਆ।
ਜੀ ਜੀ।
ਅੱਜ ਸਰਸੇ ਵਾਲਾ ਕਿੱਥੇ? ਜੇਲ੍ਹ ਦੀਆਂ ਸਲਾਖਾਂ ਪਿੱਛੇ ਆ।
ਹੂੰ।
ਜੇ ਉਹਨੇ ਸਾਡੇ ਗੁਰੂ ਦਾ ਸਵਾਂਗ ਰਚਿਆ, ਠੀਕ ਹੈ ਨਾ, ਜੇ ਉਹਨੇ ਸਾਡੇ ਧਰਮ ਦਖਲਅੰਦਾਜ਼ੀ ਕੀਤੀ, ਉਹਦਾ ਹਾਲਾਤ ਕੀ ਹੈ?
ਹੂੰ। ਜੀ।
ਜਿਹੜੇ ਉਹਦੇ ਨਾਲ ਖੜੇ ਹੋਏ ਉਹਨੂੰ ਮਾਫੀਨਾਮਾ ਦਿੱਤਾ, ਉਹਨਾਂ ਦਾ ਹਾਲਾਤ ਕੀ? ਅੱਜ ਅਕਾਲ ਤਖਤ ਤੇ ਉਹਨਾਂ ਨੂੰ ਤਲਬ ਕੀਤਾ, ਤਨਖਾਹੀਏ ਘੋਸ਼ਿਤ ਕਰਤਾ, ਦੋਸ਼ੀ ਕਰਾਰ ਦੇ ਦਿੱਤੇ, ਹਨਾ।
ਬਿਲਕੁਲ। ਜੀ।
ਅਗਾਂਹ ਕੀ ਹੁੰਦਾ ਇਹ ਤੁਸੀਂ ਦੇਖੋ। ਤੇ ਇਸ ਕਾਰਨ ਕਰਕੇ ਮੈਂ ਮੇਰਾ ਜਿਹੜਾ, ਮੈਨੂੰ ਕੋਈ ਵੀ ਸਿੱਖ ਬੈਠ ਕੇ ਨਾ ਵਿਚਾਰ ਚਰਚਾ ਦੇ ਨਾਲ, ਵਿਚਾਰਧਾਰਾ ਦੇ ਨਾਲ ਗੱਲ ਨੂੰ ਸਮਝ ਕੇ ਫਿਰ ਮੈਨੂੰ ਕਹਿ ਦੇ ਵੀ ਆਹ ਗਲਤ, ਤੁਸੀਂ ਵੀ ਮੈਨੂੰ ਤੁਸੀਂ ਦੱਸ ਦਿਓ ਦਰਬਾਰ ਸਾਹਿਬ ਕਿਸੇ ਨੂੰ ਲਿਜਾਣਾ ਗਲਤ ਆ, ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ ਗਲਤ ਆ?
ਨੂੰ ਜੋੜਨਾ ਚਾਹੀਦਾ ਤੇ ਜੋੜਨ ਦਾ ਜੀ ਤੁਸੀਂ।
ਹਾਂ, ਤੇ ਇਹ ਕੰਮ ਅਸੀਂ ਕਰ ਰਹੇ ਹਾਂ, ਇਹ ਸਾਡਾ ਮਿਸ਼ਨ ਆ।
ਹੁਣ ਮੈਂ ਤੁਹਾਨੂੰ ਆਪਣਾ ਦੱਸਦਾ ਭਾਈ ਸਾਹਿਬ ਜਿਹੜੇ ਆ।
ਕੁਛ ਨਹੀਂ ਕਹਿੰਦਾ, ਕਿਉਂਕਿ ਮੇਰਾ ਜਿਹੜਾ ਹੈਗਾ ਉਹ ਇਹੀ ਹੈ ਮੰਨਣਾ ਕਿ ਆਪਾਂ ਨੂੰ ਜਿੰਨੇ ਵੀ ਹੈ ਕਲਾ ਵਿੱਚ ਲੈਣਾ, ਚਾਹੇ ਆਪਣੇ ਬੇਗਾਨੇ ਜਿਹੜੇ ਦੂਰ ਗਏ ਉਹਨਾਂ ਨੂੰ ਗੁਰੂ ਦੇ ਨਾਲ ਜੋੜਿਆ ਜਾਵੇ, ਇੱਕ ਭਾਈਚਾਰਕ ਸਾਂਝ ਪੈਦਾ ਕੀਤੀ ਜਾਵੇ, ਅਮਨ ਸ਼ਾਂਤੀ ਦਾ ਪੈਗਾਮ ਜਿਹੜਾ ਉਹ ਦੁਨੀਆ ਤੇ ਜਾਵੇ, ਪਿਆਰ ਸਭ ਨਾਲ, ਨਫ਼ਰਤ ਕਿਸੇ ਨਾਲ, ਨਫ਼ਰਤ ਅਸੀਂ ਬੁਰਾਈਆਂ ਨਾਲ ਕਰਨੀ ਆ, ਕਿਸੇ ਦੀ ਸੰਸਥਾ ਕਰਕੇ, ਕਿਸੇ ਦੇ ਧਰਮ ਕਰਕੇ, ਕਿਸੇ ਦੇ ਜਾਤ ਗੋਤ ਕਰਕੇ ਨਹੀਂ, ਅਸੀਂ ਕਿਸੇ ਨਾਲ ਬੁਰਾਈਆਂ ਨਾਲ ਨਫ਼ਰਤ ਕਰੀਏ ਤੇ ਪਿਆਰ ਸਭ ਨਾਲ।
ਬਿਲਕੁਲ। ਹੂੰ। ਬਿਲਕੁਲ।
ਸਤਿਗੁ ਸਤਿਗੁਰੂ ਦੀ ਬਾਣੀ, ਦਸਵੇਂ ਪਾਤਸ਼ਾਹ ਮਹਾਰਾਜ ਦੇ ਬਚਨ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜਨ ਪ੍ਰੇਮ। ਬਿਲਕੁਲ ਜੀ।
ਜੀ
ਚਲੋ ਠੀਕ ਹੈ ਭਾਈ ਸਾਹਿਬ ਜੀ, ਬਹੁਤ ਵਧੀਆ ਲੱਗਾ ਆਪ ਜੀ ਨਾਲ।
ਧੰਨਵਾਦ ਜੀ, ਧੰਨਵਾਦ ਤੁੜ ਸਾਹਿਬ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।